Amritwela ਸਕੂਨ ਤੇ ਸ਼ਾਂਤੀ ਲਈ ਜਾਣਿਆ ਜਾਂਦਾ ਹੈ। ਜੇਕਰ ਕੋਈ ਅੰਤਰ ਆਤਮਾ ਨਾਲ ਜੁੜਨਾ ਵੀ ਚਾਹੁੰਦਾ ਹੈ ਤਾਂ ਉਹਦੇ ਲਈ ਇਹ ਸਮਾਂ ਬੜਾ ਢੁਕਵਾਂ ਹੈ। ਪਰ ਕੀ ਇਹ ਸਮਾਂ ਵਾਕਈ ਹੀ ਅੰਮ੍ਰਿਤ ਵੇਲਾ ਰਹਿ ਗਿਆ ਹੈ? ਕੀ ਇਸ ਸਮੇਂ ਦਾ ਬਾਕੀ ਦੇ ਸਮੇਂ ਨਾਲੋਂ ਕੋਈ ਫਰਕ ਰਹਿ ਗਿਆ ਹੈ? ਬਾਕੀ ਦੇ ਸਮੇਂ ਵਿੱਚ ਸ਼ੋਰ ਸ਼ਰਾਬਾ ਤੇ ਸਾਰਾ ਕੁਝ ਮੌਜੂਦ ਹੁੰਦਾ ਹੈ, ਤੇ ਕੀ ਅੱਜ ਦੇ ਅੰਮ੍ਰਿਤ ਵੇਲੇ ਵਿੱਚ ਸਪੀਕਰਾਂ ਦਾ ਸ਼ੋਰ ਸ਼ਾਮਿਲ ਨਹੀਂ? ਫਿਰ ਇਹ ਕਿੱਦਾਂ ਗੁਰੂ ਸਾਹਿਬ ਵੱਲੋਂ ਦੱਸਿਆ ਅੰਮ੍ਰਿਤ ਵੇਲਾ ਹੈ? ਇਹਨੂੰ ਅੰਮ੍ਰਿਤ ਵੇਲਾ ਸ਼ਾਇਦ ਕੋਈ ਤਾਂ ਹੀ ਬਣਾ ਸਕਦਾ ਹੈ ਜੇਕਰ ਉਹ ਕਿਸੇ ਸਾਊਂਡ ਪ੍ਰੂਫ ਕਮਰੇ ਵਿੱਚ ਬੈਠਾ ਹੋਵੇ ਤੇ ਉੱਥੇ ਬਹਿ ਕੇ ਰੱਬ ਨੂੰ ਯਾਦ ਕਰੇ। ਜੇ ਕਵਿਤਾਵਾਂ ਲਿਖਣੀਆਂ ਨੇ ਕਵਿਤਾਵਾਂ ਲਿਖੇ, ਜੇ ਪੜ੍ਹਨਾ ਹੈ ਤੇ ਪੜ੍ਹੇ। ਇਹ ਸਮਾਂ ਨਾ ਵੈਸੇ ਬੜਾ ਪਿਆਰਾ ਹੁੰਦਾ ਹੈ, ਕਿਉਂਕਿ ਇਸ ਸਮੇਂ ਵਿੱਚ ਸਬਕੌਂਸ਼ੀਅਸ ਮਾਈਂਡ ਬੜਾ ਹੀ ਐਕਟਿਵ ਹੁੰਦਾ ਹੈ ਤੇ ਇਸ ਐਕਟਿਵ ਸਬਕੌਂਸ਼ੀਅਸ ਮਾਈਂਡ ਵਿੱਚ ਵਿਚਾਰ ਬੜੇ ਪਿਆਰੇ ਪਿਆਰੇ ਆਉਂਦੇ ਨੇ। ਜੇਕਰ ਅਸੀਂ ਉਸ ਸਮੇਂ ਦੇ ਵਿਚਾਰਾਂ ਨੂੰ ਨੋਟ ਕਰ ਲਈਏ ਤੇ ਬੜਾ ਕੁਝ ਨਵਾਂ ਤੇ ਵੱਖਰਾ ਕਰ ਸਕਦੇ ਹਾਂ। ਪਰ ਅਫਸੋਸ ਕਿ ਕਬੀਰ ਜੀ ਵੱਲੋਂ ਕਹੀ ਇਹ ਗੱਲ ਕਿ ਮੁੱਲਾ ਤੂੰ ਮੁਨਾਰੇ ਤੇ ਕਿਉਂ ਚੜ੍ਹਿਆ ਹੈ, ਬਾਂਗਾਂ ਕਿਉਂ ਦਿੰਦਾ ਹੈ, ਇੱਦਾਂ ਕਰਨ ਨਾਲ ਰੱਬ ਨਹੀਂ ਮਿਲਣਾ। ਜਿਹਨੂੰ ਤੂੰ ਉੱਚੀ ਉੱਚੀ ਆਵਾਜ਼ਾਂ ਮਾਰ ਕੇ ਯਾਦ ਕਰਦਾ ਪਿਆ ਏ, ਉਹ ਤੇ ਤੇਰੇ ਦਿਲ ਦੇ ਅੰਦਰ ਹੈ। ਪਰ ਅਫਸੋਸ, ਜਿਨ੍ਹਾਂ ਨੇ ਇਹ ਗੱਲ ਕਹੀ, ਅਸੀਂ ਉਹਨਾਂ ਦੀ ਕਹੀ ਗੱਲ ਨੂੰ ਵੀ ਉੱਚੀ ਉੱਚੀ ਸਪੀਕਰਾਂ ਦੇ ਨਾਲ ਹੀ ਕਹਿ ਰਹੇ ਹਾਂ।